ਵੀ ਮਿੱਤਰੋ, ਟਰੈਕਟਰ ਚਾਰ ਨੇ, ਚਾਰਾਂ ਦੀ ਗੱਲਬਾਤ ਐਂਡ ਹੈ। ਸ਼ੁਰੂਆਤ ਕਰਦੇ ਹਾਂ ਆਹ ਟਰੈਕਟਰ ਤੋਂ। ਕੰਡੀਸ਼ਨ ਦੇਖ ਕੇ ਜੱਜ ਨਹੀਂ ਹੋਣਾ ਵੀ ਕਿੰਨਾ ਮਾਡਲ ਹੈ। ਜੇ ਮੈਂ ਅਠਾਰਾਂ ਮਾਡਲ ਕਹਿੰਦਾ, ਤੁਸੀਂ ਯਕੀਨ ਮੰਨ ਜਾਓਗੇ, ਪਰ ਤੇਰਾਂ ਮਾਡਲ ਟਰੈਕਟਰ ਹੈ ਇਹ। ਤੇਰਾਂ ਮਾਡਲ ਬਈ, ਤੇਰਾਂ ਮਾਡਲ ਆ, ਪੰਜਾਬ ਨੰਬਰ ਹੈ ਨਾ?
ਪੰਜਾਬ ਮਾਨਸਾ।
ਤੇ ਮਗਰਲੇ ਟਾਇਰ ਧਰਮੇ ਜਮਾ ਨਵੇਂ, ਮੂਹਰਲੇ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਪੈਂਹਠ ਤੋਂ ਸੱਤਰ ਪੈਸੇ ਪਈ ਆ। ਕੰਡੀਸ਼ਨ ਦਾ ਓਰੀਜਨਲ ਆ ਬਈ?
ਹਾਂਜੀ।
ਡੈਕ ਡੁੱਕ ਲੱਗਿਆ ਹੋਇਆ, ਇਸੇ ਤਰ੍ਹਾਂ ਹੀ ਦੇ ਦਾਂਗੇ?
ਇਸੇ ਤਰ੍ਹਾਂ ਹੀ ਦੇਣਾ।
ਕਿੰਨੇ ਰੁਪਈਆਂ ਚ ਦਵਾਂਗੇ, ਦੱਸੀ ਕਰਾਂ।
ਇਹਦੀ ਸਾਢੇ ਚਾਰ ਡਿਮਾਂਡ ਆ ਜੀ।
ਕਿੰਨੇ ਦਾ ਦਵਾਂਗੇ?
ਪੈਂਤੀ ਦਾ ਦੇ ਦਾਂਗੇ, ਚਾਰ
ਚਾਰ ਲੱਖ ਤੇ ਪੰਦਰਾਂ ਹਜ਼ਾਰ ਦੀ ਦਵਾ ਦਈਏ, ਚੱਕੋ। ਤੇ ਜਿਹੜਾ ਆਹ ਖੜਾ ਬਈ, ਆਹ ਵੀ ਦੱਸ ਕਰਾਂ।
ਇਹ ਦਸ ਮਾਡਲ ਆ ਜੀ।
ਦਸ ਮਾਡਲ ਆ, ਕਿੰਨੇ ਦਾ ਦੇਣਾ? ਜਾਇਜ਼ ਜਾਇਜ਼ ਰੇਟ ਕਰ, ਹਾਂ ਨਾ ਚ ਦੱਸ।
ਇਹਦੀ ਤਿੰਨ ਸੱਠ ਡਿਮਾਂਡ ਆ।
ਮੌਕੇ ਤੇ?
ਮੌਕੇ ਤੇ ਦੇ ਦਾਂਗੇ ਚਾਲੀ ਹਜ਼ਾਰ ਦਾ ਦੇ।
ਤਿੰਨ ਲੱਖ ਪੱਚੀ ਹਜ਼ਾਰ ਦੀ ਹੋ ਜੂ। ਤੇ ਜਿਹੜਾ ਆਹ ਖੜਾ ਬਈ, ਆਹ ਦੱਸ ਹੁਣ।
ਇਹ ਚਾਰ ਮਾਡਲ ਆ ਜੀ।
ਚਾਰ ਮਾਡਲ ਆ, ਚਾਰੇ ਟਾਇਰ ਨਵੇਂ ਨੇ।
ਚਾਰੇ ਨਵੇਂ ਨੇ।
ਕਿਰਲੋਸਕਰ ਇੰਜਣ ਚ?
ਪੰਜਾਬ ਨੰਬਰ, ਕਿਰਲੋਸਕਰ ਇੰਜਣ।
ਪੰਜਾਬ ਨੰਬਰ ਹੈ। ਕਿੰਨੇ ਚ ਦੇਣਾ?
ਇਹ ਦੇ ਦਾਂਗੇ ਦੋ ਲੱਖ ਪੈਂਹਠ ਹਜ਼ਾਰ ਦਾ ਜੀ।
ਮੌਕੇ ਤੇ?
ਮੌਕੇ ਤੇ ਢਾਈ ਦਾ ਦੇ ਦਾਂਗੇ।
ਹੋਰ ਹੇਠਾਂ ਜਾ।
ਬਾ ਪੰਤਾਲੀ ਪੰਤਾਲੀ ਦਾ ਦੇ ਦਾਂਗੇ।
ਪੈਂਤੀ ਦੀ ਹੋ ਜੂ ਯਾਰ, ਆਜੂ ਕਰਾਂ। ਤੇ ਬਈ ਜਿਹੜਾ ਆਹ ਖੜਾ, ਆਹ ਵੀ ਦੱਸ ਦੇ।
ਇਹ ਦੋ ਹਜ਼ਾਰ ਮਾਡਲ ਆ ਜੀ।
ਦੋ ਹਜ਼ਾਰ ਮਾਡਲ ਹੈ।
ਨੰਬਰ ਐਚ ਆਰ ਆ ਜੀ ਇਹ।
ਐਚ ਆਰ ਨੰਬਰ ਹੈ।
ਹਾਂ, ਹਾਂਜੀ।
ਕੰਡੀਸ਼ਨ ਦਾ ਘੈਂਟ ਹੈ। ਕਿੰਨੇ ਚ ਦੇਣਾ? ਜੈਸਨ ਵਾਲਾ ਰੇਟ ਹਾਂ।
ਸੱਤਰ ਪੈਸੇ ਆ। ਇਹ ਦੇ ਦਾਂਗੇ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ ਜੀ।
ਮੌਕੇ ਤੇ ਹੋਰ?
ਸੱਠ ਦਾ ਦੇ ਦਾਂਗੇ।
ਹੋਰ ਘਟਾ ਦੇ।
ਬਸ ਪਚਵੰਜਾ।
ਡੇਢ ਦਾ ਬਣੂ, ਡੇਢ ਦਾ ਵਧੀਆ। ਚੱਕੋ ਮਿੱਤਰੋ, ਆਜੋ ਕਰਾਂ ਫਟਾਫਟ। ਪਿੰਡ ਸੰਦੋਹੇ ਦੇ ਵਿੱਚ ਖੜੇ ਨੇ। ਡਿਸਟ੍ਰਿਕਟ ਕਿਹੜਾ ਪੈ ਜਾਂਦਾ ਬਈ? ਬਠਿੰਡਾ?
ਡਿਸਟ੍ਰਿਕਟ ਬਠਿੰਡਾ ਜੀ।
ਜ਼ਿਲ੍ਹੇ ਬਠਿੰਡੇ ਦਾ ਪਿੰਡਾ, ਮੌੜ ਮੰਡੀ ਤੋਂ ਸੱਤ ਕਿਲੋਮੀਟਰ ਦੂਰ ਹੈ।
ਸੱਤ ਕਿਲੋਮੀਟਰ ਜੀ।
ਤਲਵੰਡੀ ਵਾਲੇ ਰੋਡ ਤੇ ਆ।
ਬਾਰਾਂ ਕਿਲੋਮੀਟਰ।
ਹਾਂ, ਤਲਵੰਡੀ ਵਾਲੇ ਰੋਡ ਤੇ।
ਤਲਵੰਡੀ ਸਾਬੋ ਰੋਡ ਤੇ ਜੀ।
ਆਜੋ ਕਰਾਂ ਫਟਾਫਟ, ਨੰਬਰ ਕੈਪਸ਼ਨ 'ਚ ਆ।